Ontario ਸੂਬੇ ਵਿੱਚ Canada ਦਾ ਪਹਿਲਾ ਮਿਨੀ ਨਿਊਕਲੀਅਰ ਪਾਵਰ ਪਲਾਂਟ ਲਗਾਇਆ ਜਾ ਰਿਹਾ ਹੈ। ਬਿਜਲੀ ਦੀ ਪੈਦਾਵਾਰ ਵਧਾਉਣ ਦੇ ਮਕਸਦ ਦੇ ਨਾਲ ਇਸ ਦੇ ਲਈ ਅਰਬਾਂ ਡਾਲਰ ਦਾ ਨਿਵੇਸ਼ ਕੀਤਾ ਜਾ ਰਿਹਾ ਹੈ। ਡੇਢ ਕਰੋੜ ਦੇ ਕਰੀਬ ਦੀ ਆਬਾਦੀ ਵਾਲੇ ਸੂਬੇ ਵਿੱਚ ਸਰਕਾਰ ਨੇ ਇਸ ਦੇ ਬਾਰੇ ਜਾਣਕਾਰੀ ਨੂੰ ਸਾਂਝਾ ਕੀਤਾ। ਬਿਜਲੀ ਦੀ ਲੋੜ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਨੇ Canada ਦੇ ਪਹਿਲੇ ਸਮਾਲ ਮੋਡਿਊਲਰ ਰਿਐਕਟਰ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਹ ਨਵਾਂ nuclear energy project Darlington power plant ਦੇ ਨੇੜੇ ਹੀ ਬਣਾਇਆ ਜਾਵੇਗਾ। ਇਹ ਰਿਐਕਟਰ ਤਿੰਨ ਸੌ ਮੈਗਾਵਾਟ ਬਿਜਲੀ ਪੈਦਾ ਕਰੇਗਾ, ਜੋ ਕਿ ਤਕਰੀਬਨ ਤਿੰਨ ਲੱਖ ਘਰਾਂ ਦੀ ਬਿਜਲੀ ਦੀ ਜ਼ਰੂਰਤ ਨੂੰ ਪੂਰਾ ਕਰ ਸਕਦਾ ਹੈ। ਓ ਪੀ ਜੀ, ਜੋ ਕਿ Ontario ਸੂਬੇ ਦਾ ਬਿਜਲੀ ਵਿਭਾਗ ਹੈ, ਉਹਨਾਂ ਦੇ ਵੱਲੋਂ ਯੋਜਨਾ ਬਣਾਈ ਗਈ ਹੈ ਕਿ ਇਸ ਰਿਐਕਟਰ ਨੂੰ ਦੋ ਹਜ਼ਾਰ ਉਨੱਤੀ ਤੱਕ ਤਿਆਰ ਕਰ ਲਿਆ ਜਾਵੇਗਾ ਤੇ ਦੋ ਹਜ਼ਾਰ ਤੀਹ ਤੱਕ ਇਹ ਗ੍ਰਿਡ ਦੇ ਨਾਲ ਜੋੜ ਦਿੱਤਾ ਜਾਵੇਗਾ। ਇਹ ਪ੍ਰੋਜੈਕਟ ਕਾਫੀ ਵੱਡਾ ਹੈ, ਜਿਵੇਂ ਕਿ ਪਹਿਲੇ ਰਿਐਕਟਰ ਦੀ ਲਾਗਤ ਸੱਤ ਦਸ਼ਮਲਵ ਸੱਤ ਬਿਲੀਅਨ ਡਾਲਰ ਦੀ ਹੋਵੇਗੀ, ਯਾਨੀ ਕਿ ਸੱਤ ਦਸ਼ਮਲਵ ਸੱਤ ਅਰਬ ਡਾਲਰ, ਤਾਂ ਕੁੱਲ ਚਾਰ ਰਿਐਕਟਰ ਲਾਉਣੇ ਨੇ ਜਿਨ੍ਹਾਂ ਦੀ ਲਾਗਤ ਕਰੀਬ ਇੱਕੀ ਅਰਬ ਡਾਲਰ ਤੱਕ ਹੋ ਸਕਦੀ ਹੈ, ਜਿਨ੍ਹਾਂ ਦੇ ਲਈ ਜੁਲਾਈ ਦੋ ਹਜ਼ਾਰ ਤੇਈ ਵਿੱਚ ਸੂਬਾ ਸਰਕਾਰ ਦੇ ਨਾਲ ਬਿਜਲੀ ਵਿਭਾਗ ਨੇ ਮਿਲ ਕੇ ਐਲਾਨ ਕੀਤਾ ਸੀ ਤੇ ਅਧਿਕਾਰਤ ਤੌਰ ਤੇ ਇਜਾਜ਼ਤ ਲੈਣ ਦੇ ਲਈ ਪ੍ਰਕਿਰਿਆ ਨੂੰ ਸ਼ੁਰੂ ਵੀ ਕਰ ਦਿੱਤਾ ਸੀ। ਕੁੱਲ ਚਾਰ ਰਿਐਕਟਰ ਲਾਏ ਜਾਣੇ ਨੇ, ਜਿਨ੍ਹਾਂ ਵਿੱਚੋਂ ਇੱਕ ਦੇ ਲਈ ਕੰਮ ਸ਼ੁਰੂ ਕਰਨ ਵਾਸਤੇ ਹਰੀ ਝੰਡੀ ਮਿਲ ਚੁੱਕੀ ਹੈ। ਇੱਕ ਦੇ ਨਾਲ ਤਿੰਨ ਲੱਖ ਘਰਾਂ ਤੱਕ ਬਿਜਲੀ ਪਹੁੰਚਾਉਣ ਦਾ ਟੀਚਾ ਹੈ, ਤਾਂ ਚਾਰ ਦੇ ਨਾਲ ਬਾਰਾਂ ਲੱਖ ਘਰਾਂ ਤੱਕ ਬਿਜਲੀ ਪਹੁੰਚਾਉਣ ਦਾ ਟੀਚਾ ਰੱਖਿਆ ਗਿਆ ਹੈ। ਨਵਾਂ ਰਿਐਕਟਰ Ontario ਦੀ ਬਿਜਲੀ ਦੀ ਮੰਗ ਨੂੰ ਪੂਰਾ ਕਰਨ ਦੇ ਵਿੱਚ ਸਾਰਥਕ ਹੋਵੇਗਾ, ਇਹ ਦਾਅਵਾ ਕੀਤਾ ਜਾ ਰਿਹਾ ਹੈ, ਤੇ ਜਿਸ ਦੀ ਮੰਗ ਅਗਲੇ ਕੁਝ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਵੇਗੀ, ਕਿਉਂ ਜੋ ਆਉਣ ਵਾਲੇ ਸਮੇਂ ਦੇ ਲਈ ਇਸ ਸਮੇਂ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ Ontario ਵਿੱਚ ਬਿਜਲੀ ਦੀ ਮੰਗ ਪਝੱਤਰ ਫੀਸਦ ਤੱਕ ਵਧਣ ਦੀ ਉਮੀਦ ਹੈ, ਜਿਸ ਨੂੰ ਪੂਰਾ ਕਰਨ ਦੇ ਲਈ ਇਹ ਨਵਾਂ ਪਰਮਾਣੂ ਰਿਐਕਟਰ ਕਾਫੀ ਜ਼ਰੂਰੀ ਹੈ। ਸਿਰਫ ਇਹ ਨਹੀਂ, ਇਹ ਪ੍ਰੋਜੈਕਟ ਹਜ਼ਾਰਾਂ ਨੌਕਰੀਆਂ ਵੀ ਪੈਦਾ ਕਰੇਗਾ। ਹਰ ਸਾਲ ਸੈਂਤੀ ਸੌ ਨੌਕਰੀਆਂ ਪੈਦਾ ਹੋਣਗੀਆਂ ਤੇ ਤੇਰਾਂ ਅਰਬ ਡਾਲਰ ਤੱਕ ਦਾ ਟੈਕਸ ਰੈਵਨਿਊ ਵੀ ਇਸ ਦੇ ਨਾਲ ਮਿਲੇਗਾ। ਇਸ ਨਵੀਂ ਤਕਨੀਕ ਦੇ ਨਾਲ Ontario ਸੂਬੇ ਨੂੰ ਨਾ ਸਿਰਫ ਬਿਜਲੀ ਮਿਲੇਗੀ, ਸਗੋਂ ਸਥਾਨਕ ਅਰਥ ਵਿਵਸਥਾ ਨੂੰ ਵੀ ਇਸ ਦਾ ਲਾਭ ਹੋਵੇਗਾ, ਜਿਸ ਦੇ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ। ਤੇ ਸੂਬਾ ਸਰਕਾਰ ਦਾ ਕਹਿਣਾ ਹੈ ਕਿ ਇਸ ਦੇ ਨਾਲ ਬਿਜਲੀ ਦੀ ਜ਼ਰੂਰਤ ਨੂੰ ਤਾਂ ਪੂਰਾ ਕੀਤਾ ਹੀ ਜਾਣਾ ਹੈ, ਸਗੋਂ ਨਾਲ ਹੀ ਜੋ ਨੌਕਰੀਆਂ ਦੇ ਮੌਕੇ ਵੀ ਪੈਦਾ ਹੋ ਰਹੇ ਨੇ, ਉਹ ਵੀ ਲੋਕਾਂ ਦੇ ਵਾਸਤੇ ਲਾਹੇਵੰਦ ਹੋਵੇਗਾ।